ਅੱਜ ਜਿਵੇਂ ਸਾਡੇ ਮਹਾਨ ਸੰਤ ਬਾਬਾ ਬਾਦਰ ਸਿੰਘ ਜੀ ਦਾ ਪਾਕ ਪਿਤਰ ਸਨ ਆ ਅੱਜ ਅਸੀਂ ਇੱਥੇ ਉਹਨਾਂ ਨੂੰ ਨਮਸਕਾਰ ਕਰਨ ਵਾਸਤੇ ਤੇ ਇਹ ਮਾਲਵੇ ਦੀਆਂ ਸੰਸਥਾਾਂ ਦਾ ਅਸੀਂ ਧੰਨਵਾਦ ਕਰਨ ਵਾਸਤੇ ਆਏ ਆ ਕਿ ਉਹਨਾਂ ਨੇ ਜਿਹੜੀ ਖਰੂਰ ਸਾਹਿਬ ਜਾਂ ਫਰੀਦਕੋਟ ਇਲੈਕਸ਼ਨ ਹੋਈ ਇਹ ਚ ਪੂਰੇ ਖਾਲੀ ਖਰੂਰ ਸਾਹਿਬ ਜਾਂ ਫਰੀਦਕੋਟ ਦੇ ਲੋਕਾਂ ਦਾ ਹਿੱਸਾ ਨਹੀਂ ਇਹ ਚ ਪੂਰੇ ਸਿੱਖ ਸੰਗਤ ਪੂਰੀ ਦੁਨੀਆ 'ਚ ਵਸਦੇ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਕਰਕੇ ਅਸੀਂ ਇਸ ਇਲਾਕੇ ਦੇ ਲੋਕਾਂ ਦਾ ਸੰਗਤਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਨ ਵਾਸਤੇ ਆਏ ਕਿ ਉਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਸਾਡੀ ਕਾਮ ਦੀ ਬਹੁਤ ਚੜ੍ਹਦੀ ਕਲਾ ਦੀ ਉਹਨਾਂ ਨੇ ਬੜਾ ਧੰਨਮੰਨ ਧੰਨ ਨਾਲ ਯੋਗਦਾਨ ਪਾਇਆ ਇਸ ਕਰਕੇ ਅਸੀਂ ਬਰਦਾਇ ਦਿਲੋਂ ਧੰਨਵਾਦ ਕਰਨ ਵਾਸਤੇ ਆਏ ਬਾਪੂ ਜੀ ਪਿਛਲੇ ਦਿਨੇ ਤੁਹਾਡੇ ਛੋਟੇ ਪੁੱਤਰ ਦੇ ਉੱਤੇ ਇੱਕ ਕੇਸ ਦਰਜ ਕੀਤਾ ਗਿਆ ਕਿੰਨੀ ਕਿ ਚਚਾਈ ਇਹ ਜਿਹਨੂੰ ਦੇਖੋ ਕਿ ਅਮਰਪਾਲ ਦੇ ਜਿਹੜਾ ਕੇਸ ਰਿਵਿਊ ਕੀਤਾ ਤੁਸੀਂ ਉਹ ਸਾਰੇ ਜਣ ਸਮਝਦੇ ਹੋ ਕਿ ਸੰਗਤਾ ਨੇ ਉਹਨੂੰ ਪਰਵਾਰ ਨਹੀਂ ਕੀਤਾ ਇਸੇ ਤਰ੍ਹਾਂ ਹਕੂਮਤ ਤਾਨੂੰ ਜਿਹੜਾ ਦਬਾ ਕੇ ਰੱਖ ਕਰਦੀਆਂ ਸਾਧਸ਼ਾ ਇਹ ਕੋਈ ਵੀ ਜਦੋਂ ਕੋਈ ਛੋਟੇ ਛੋਟੇ ਮੋਢੀ ਕੋਈ ਸਿੱਖ ਕੋਈ ਚੰਗਾ ਕੰਮ ਹੁੰਦਾ ਇਹ ਮੇਰੇ ਖਿਆਲ ਹੈ ਹਕੂਮਤਾਂ ਨੂੰ ਜਾਂ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ ਉਹ ਕਿਸੇ ਨਾ ਕਿਸੇ ਤਰੀਕੇ ਚ ਉਹ ੜਕਾ ਪਾਉਣਾ ਚਾਹੁੰਦੇ ਆ ਉਹ ਦੁਨੀਆ 'ਚ ਸਾਡੀ ਗੌਮਨ ਬਦਨਾਮ ਕਰਨਾ ਚਾਹੁੰਦੇ ਆ ਇਸ ਕਰਕੇ ਮੇਰੇ ਖਿਆਲ ਹੈ ਕਿ ਉਹ ਤੁਸੀਂ ਸਾਰੇ ਜਣੇ ਸਮਝਦੇ ਹੋ ਕਿ ਰਿਟਾਇਰਡ ਜੱਜ ਤੋਂ ਇਨਕੁਆਇਰੀ ਡਿਮਾਂਡ ਕਰਦੇ ਆ ਬਾਪੂ ਕਿਸ ਤਰ੍ਹਾਂ ਵੇਖਦੇ ਹੋ ਕਰਕੇ ਅਕਸਰ ਦੇਖਿਆ ਜਾਂਦਾ ਜਦੋਂ ਕੋਈ ਚੁਣਨਦਾ ਹੋ ਜਾਂਦਾ ਐਮਪੀ ਬਣ ਜਾਂਦਾ ਜਾਂ ਐਮਐਲਏ ਬਣ ਜਾਂਦਾ ਤਾਂ ਉਹ ਜਿਹਨਾਂ ਦੇ ਵਿੱਚੋਂ ਰਿਹਾ ਹੋ ਜਾਂਦੇ ਨੇ ਪਰ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਬੜੀ ਮੁਸ਼ਕਲ ਦੇ ਨਾਲ ਹੀ ਸੋਚ ਚੱਕਾਈ ਸੀ ਤੇ ਹੁਣ ਵੀ ਉਹਨਾਂ ਨੇ ਸਮਾਂ ਮੰਗਿਆ ਇਹ ਇਹ ਦੇਖੋ ਜੀ ਇਹ ਹਕੂਮਤ ਦੀ ਬਹੁਤ ਧੱਕੇਸ਼ਾਈ ਹੈ ਸਾਡੇ ਜਿਹੜੇ ਘੱਟ ਗਿਣਤੀ ਕਾਮਾ ਨਾਲ ਇਹ ਜਿਹੜਾ ਇੱਕ ਬਹੁਤ ਵੱਡਾ ਧੱਕਾ ਵਾਕੇ ਇਹ ਜੋ ਵੀ ਉਹਨਾਂ ਨੇ ਉਹਨਾਂ ਦੇ ਝੂਠੇ ਕੇਸ ਪਹਿਲਾਂ ਬਣਾਏ ਸੀ ਇਹ ਸੰਗਤਾਂ ਨੇ ਉਹ ਇਹ ਕਲੂਬ ਸਰਬ ਦੀ ਇਲੈਕਸ਼ਨ ਚ ਬਹੁਤ ਵੱਡਾ ਫਤਵਾ ਦੇ ਕੇ ਉਹਨਾਂ ਰਕਾਰ ਦਿੱਤਾ ਕਿ ਉਹਨਾਂ ਉਹ ਲੋਕ ਉਹਨੂੰ ਕਿੰਨਾ ਪਿਆਰ ਕਰਦੇ ਆ ਜਿਹਨੂੰ ਤੁਸੀਂ ਪੂਰੀ ਦੁਨੀਆ ਚ ਬਦਨਾਮ ਗੰਦੀ ਆਤਵਾਦੀ ਵਖਵਾਦੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਲੋਕ ਉਸ ਚੀਜ਼ ਨੂੰ ਇਹ ਬਰਦਾਸ਼ਤ ਨਹੀਂ ਕਰਦੇ ਲੋਕਾਂ ਦੇ ਉਹ ਹਰਮਨ ਪਿਆਰੇ ਆ ਉਹ ਅੱਜ ਵੀ ਉਹਨਾਂ ਦਾ ਦਿਨੋ ਦਿਨ ਪਿਆਰ ਵੱਧ ਰਿਹਾ ਇਸ ਕਰਕੇ ਸਰਕਾਰ ਨੂੰ ਮੇਰਾ ਖਿਆਲ ਹੈ ਕਿ ਜੇ ਲੋਕਤੰਤਰੀ ਕਦਰਾਂ ਕੀਮਤਾਂ ਨੂੰ ਸਮਝਦੇ ਹੋਏ ਉਹਨਾਂ ਨੂੰ ਇਹ ਲੋਕਾਂ ਦੇ ਫਤਿਹ ਦਾ ਸਾਕਰ ਕਰਦੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਂ ਉਹਨਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਇਸ ਕਰਕੇ ਮੇਰਾ ਖਿਆਲ ਹੈ ਕਿ ਕਾਨੂੰਨ ਦਾ ਜੋ ਦੂਜਿਆਂ ਨੂੰ ਪਾਠ ਪੜਾਉਣ ਵਾਲੇ ਕਾਨੂੰਨ ਦਾ ਆਪ ਹੀ ਮਜ਼ਾਕ ਬਣਾ ਰਹੇ ਆ ਕਾਨੂੰਨ ਦੀਆਂ ਧੱਡੀਆਂ ਡਾ ਰਹੇ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਸਰਕਾਰ ਡਰੀ ਹੋਈ ਹੈ ਇਹ ਸਰਕਾਰ ਦਾ ਡਰ ਲਾ ਲੋ ਜਾਂ ਉਹਦੇ ਮਤਲਬ ਧੱਕੇਸ਼ਾਹੀ ਲਾ ਲੋ ਇਹ ਸਾਰੀਆਂ ਚੀਜ਼ਾਂ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਇਸ ਚੀਜ਼ ਦਾ ਵੀ ਡਰ ਹੈ ਕਿ ਉਹ ਜਿਹੜੇ ਉਹ ਜੇਲ੍ਹ ਚ ਰਹਿੰਦੇ ਹੋਏ ਆਵੇਂ ਉਹਨਾਂ ਨੇ ਏਡੀ ਵੱਡੇ ਮਾਰਜਨ ਨਾਲ ਇਹਨਾਂ ਲੋਕਾਂ ਦਾ ਪਿਆਰ ਹਾਸਲ ਕੀਤਾ ਚਾਹ ਦੁਬਾਰਾ ਆ ਕੇ ਇਹਨਾਂ ਨੂੰ ਵੀ ਜਿਹੜੇ ਪੁਰਾਣੇ ਸਾਡੇ ਹੈਗੇ ਕੁਝ ਲੀਡਰਸ਼ਿਪ ਵੀ ਉਹਨਾਂ ਨੂੰ ਵੀ ਸ਼ਾਇਦ ਖਤਰਾ ਲੱਗਦਾ ਹੈ ਕਿ ਇਹ ਚੀਜ਼ ਚਲੋ ਔਰ ਲੋਕਾਂ 'ਚ ਉਹਨਾਂ ਦੀ ਹਰਮਨ ਪਿਆਰਤਾ ਜ਼ਿਆਦਾ ਹੀ ਹੈ ਕਿ ਲੋਕ ਸਾਨੂੰ ਸ਼ਾਇਦ ਪ੍ਰਵਾਨ ਕਰਨਾ ਵੀ ਛੱਡ ਗਏ ਹੁਣ ਜਿਹੜਾ ਅਕਾਲੀ ਦਲ ਦੀ ਜਾਂ ਸਥਿਤੀ ਜਿੱਦਾਂ ਦੀ ਹੋ ਚੁੱਕੀ ਹੈ ਕਿ ਲੋਕਾਂ ਦਾ ਰਾਜਨੀਤਿਕ ਲੋਕਾਂ ਤੇ ਵਿਸ਼ਵਾਸ ਨਹੀਂ ਰਹਿ ਗਿਆ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰਿਆਂ ਨੂੰ ਇਹਨਾਂ ਨੂੰ ਜਾਂ ਸਰਕਾਰ ਤੇ ਵੀ ਹੁਣ ਦੇਖੋ 2 2.5 ਸਾਲ ਚ ਲੋਕਾਂ ਦਾ ਮੋਹ ਭੰਗ ਹੋ ਗਿਆ ਇਸ ਕਰਕੇ ਇਹਨਾਂ ਨੂੰ ਚਾਹੀਦਾ ਕਿ ਲੋਕਾਂ ਦੇ ਝੂਠੇ ਪਰਚੇ ਜਾਂ ਇਹੋ ਜਿਹੇ ਕੰਮ ਕਰਨ ਵਾਲੋਂ ਲੋਕਾਂ ਦਾ ਕੰਮ ਕਰਨ ਤੇ ਲੋਕਾਂ ਨੂੰ ਇਨਸਾਫ ਦੇਣ ਤੇ ਮੇਰਾ ਖਿਆਲ ਹੈ ਕਿ ਜੋ ਬੰਦੀ ਸਿੰਘਾਂ ਦਾ ਮਾਮਲਾ ਵਾ ਜਾਂ ਹੋਰ ਜਿਹੜੇ ਮਾਮਲੇ ਉਧਰ ਧਿਆਨ ਦੇ ਕੇ ਸਾਡੀ ਕੌਮ ਨੂੰ ਇਨਸਾਫ ਦੋਣ ਤੇ ਇਹ ਲੋਕ ਲੋਕਾਂ 'ਚ ਫੇਰ ਥੋੜੀ ਬੋਤੀ ਇਹਨਾਂ ਦੀ ਪ੍ਰਵਾਨਤਾ ਬਣੀ ਰਹਿ ਸਕਦੀ ਹੈ ਜੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਪਰਚੇ ਦਰਜ ਕਰਕੇ ਜਾਂ ਇਹੋ ਜੀਆਂ ਚੀਜ਼ਾਂ ਕਰਕੇ ਮੇਰੇ ਖਿਆਲ ਹੈ ਕਿ ਇਹ ਇਹ ਆਪਣੇ ਸਥਾਨ ਨਹੀਂ ਬਣਾ ਸਕਣਗੇ ਇਹ ਲੋਕਾਂ 'ਚ ਹੋ ਰਹੀ ਇਹਨਾਂ ਦੇ ਪ੍ਰਤੀ ਨਫ਼ਰਤ ਵੱਧਦੀ ਜਾ ਰਹੀ ਕਿਸ ਤਰ੍ਹਾਂ ਦੇ ਸੀਐਮ ਸੀਐਮ ਨੂੰ ਆਪ ਜਾ ਕੇ ਜਲੰਧਰ ਜੀਮ ਨਿਚੋਣ ਲੜਾਣੀ ਪੈਰੀ ਹੈ ਨਹੀਂ ਚਲੋ ਇਹ ਚੀਜ਼ ਹੈ ਕਿ ਮਤਲਬ ਇਹ ਇਹ ਜਿਹੜੇ ਇਹ ਇਹ ਚੀਜ਼ਾਂ ਉਹ ਤੇ ਉਹਨਾਂ ਦਾ ਪਰਸਨਲ ਮਾਮਲਾ ਉਹ ਲੜਨਾ ਪਰ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਜਿਹੜੇ ਪੂਰੀ ਪੂਰੇ ਪੰਜਾਬ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਵੀ ਸੀਟ ਤੇ ਇਹਨਾਂ 'ਚ ਜ਼ੋਰ ਲਾਉਣ ਦੀ ਲੋੜ ਨਹੀਂ ਜਿਸ ਤਰ੍ਹਾਂ ਕੰਮ ਕੀਤਾ ਐਮਪੀ ਸਾਹਿਬ ਖਾਲਸਤਰ ਦੀ ਨਹੀਂ ਰੱਖੀ ਜਾਊਗੀ ਅਸੀਂ ਜੀ ਸਾਡਾ ਨਾ ਮੇਰਾ ਆਪਣਾ ਸੋਚਣਾ ਇਹ ਹੈ ਬਈ ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲੈ ਕੇ ਆਈਏ ਉਹਦੇ ਵਿੱਚ ਆਪਣਾ ਖਾਲਸਾਪਨ ਆ ਜਾਊਗਾ ਵਿੱਚ ਉਹਦੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਉਹਦੇ ਵਿੱਚ ਸਾਰਿਆਂ ਨੂੰ ਬਰਾਬਰ ਸੀ ਸਾਰਿਆਂ ਵਾਸਤੇ ਉਹਦੇ ਵਿੱਚ ਕੋਈ ਭੇਦਭਾਵ ਨਹੀਂ ਸੀ ਮੁਸਲਮਾਨਾਂ ਨੂੰ ਆਪਣੇ ਸਥਾਨ ਮਿਲੇ ਹੋਏ ਸੀ ਹਿੰਦੂਆਂ ਨੂੰ ਵਪਾਰ ਦਾ ਮਿਲਿਆ ਹੋਇਆ ਸੀ ਮਤਲਬ ਸਾਰੇ ਬਰਾਬਰ ਸੀ ਮੈਂ ਵੀ ਇਹੀ ਚਾਹਨਾ ਵੀ ਜਿਵੇਂ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੀ ਦੁਆਰਾ ਆਵੇ ਤਾਂ ਕਿ ਜੋ ਆਪਾਂ ਫੇਰ ਸਾਰੇ ਇਕੱਠੇ ਹੋ ਕੇ ਰਹਿ ਸਕੀਏ ਅਸੀਂ ਖਾਲਸਾਤਨ ਦੀ ਜਿਹੜੀ ਗੱਲ ਹੈ ਅਸੀਂ ਜਿਹੜਾ ਦੌਰ ਨਿਕਲੇ ਆਏ ਪੰਜਾਬ ਦਾ ਮੈਂ ਉਹਦੇ ਹੱਕ 'ਚ ਨਹੀਂ ਐ ਮੈਂ ਇਹ ਚਾਹਨਾ ਵੀ ਕਿਸੇ ਵੀ ਗੱਲ ਦਾ ਨਾ ਹੱਲ ਆਖਰ ਤਾਂ ਟੇਬਲ ਤੇ ਬਹਿ ਕੇ ਹੀ ਹੋਣਾ ਹੈ ਟੇਬਲ ਟਾਕ ਨਾਲ ਹੀ ਹੋਣਾ ਹੈ ਬਈ ਆਪਾਂ ਕੋਈ ਛੇ ਵੀ ਆਪਣੀ ਜੇ ਗੱਲ ਮਨਾਉਣੀ ਹੈ ਜਾਂ ਕੋਈ ਵੀ ਗੱਲ ਹੈ ਆਪਾਂ ਟੇਬਲ ਟਾਕ ਦੇ ਵਿੱਚ ਮੈਂ ਜ਼ਿਆਦਾ ਵਿਸ਼ਵਾਸ ਰੱਖਦਾ ਐਮਬੀ ਸਾਹਿਬ ਕੀ ਕਿਹਦਾ ਸਮਰਥਨ ਕਰੋਗੇ ਆਜ਼ਾਦ ਦਿੱਤੇ ਹੋ ਕਾਂਗਰਸ ਪਾਰਟੀ ਦਾ ਜਾਂ ਬੀਜੇਪੀ ਦਾ ਆਜ਼ਾਦ ਹੀ ਰਾਵਾਂਗੇ ਜੀ ਸਰ ਚਾਰ ਹਲਕਿਆਂ ਦੀ ਚੋਣ ਹੋਣੀ ਹੈ ਵਿਧਾਨ ਸਭਾ ਹਾਂਜੀ ਮਤਲਬ ਸੰਗਤ ਉਹਨੇ ਤੁਹਾਨੂੰ سپورਟ ਦਿੱਤੀ ਆ ਫਤਵਾ ਦਿੱਤਾ ਤੋਂ ਦੇ ਹੱਥ ਚ ਹਾਂਜੀ ਭਾਈ ਅਮਰਪਾਲ ਸਿੰਘ ਜੀ ਨਾਲ ਵੀ ਗੱਲ ਹੋਈ ਹੋਊ ਬਾਪੂ ਜੀ ਦੀ ਅੱਗੇ ਚਾਰ ਵਿਧਾਨ ਸਭਾ ਹਲਕਿਆਂ ਚੋਣ ਲੜਨ ਦਾ ਕੀ ਪਲਾਨ ਹੈ ਸਾਡੇ ਹਲੇ ਕੋਈ ਪਲਾਨ ਨਹੀਂ ਜੋ ਬਾਪੂ ਜੀ ਕਹਿਣਗੇ ਅਸੀਂ ਉਵੇਂ ਕਰਾਂ ਉਹਨਾਂ ਨਾਲ ਸਾਡੇ ਇਸ ਵਿਸ਼ੇ ਤੇ ਗੱਲ ਹੋਈ ਸੀ ਉਹ ਜਿਮਨੀ ਜੋਲ ਚ ਭਾਗ ਲੈਣਾ ਨਹੀਂ ਚਾਹ ਰਹੇ ਪਰ ਫਿਰ ਵੀ ਸਮੇਂ ਦੇ ਹਾਲਾਤ ਨਾਲ ਜੇ ਕੋਈ ਜ਼ਰੂਰਤ ਸਮਝੀ ਜਾਊਗੀ ਜਾਂ ਸੰਗਤਾਂ ਸਮਝਣ ਗਿਆ ਤੇ ਫਿਰ ਕੋਈ ਉਸ ਟਾਈਮ ਤੇ ਫੈਸਲਾ ਲਿਆ ਜੀਪੀਸੀ ਬਾਰੇ ਕੋਈ ਗੱਲ ਹੋਈ ਸੀ ਐਜੀਪੀਸੀ ਬਾਰੇ ਉਹਨਾਂ ਨੇ ਕਿਹਾ ਕਿ ਅਸੀਂ ਇਲੈਕਸ਼ਨ ਵੀ ਲੜਾਂਗੇ ਤੇ ਬਾਕੀ ਅਸੀਂ ਸੰਗਤਾਂ ਨੂੰ ਪੂਰੇ ਕੋਰ ਜੋਰ ਤੁਹਾਡੇ ਮਾਧਿਅਮ ਇਬਰਾਹਿਮ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਬਣਾਉਣ ਤੇ ਇਹਦੇ ਵਾਸਤੇ ਜੋ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ ਇਹਦੇ ਵਾਸਤੇ ਸਾਡੇ ਸਿੱਖਾਂ ਦਾ ਬਹੁਤ ਧਿਆਨ ਘਟਿਆ ਇਧਰ ਸਾਨੂੰ ਸਾਰਿਆਂ ਨੂੰ ਧਿਆਨ ਦੇ ਕੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਵੋਟਾਂ ਬਣਾਉਣੀਆਂ ਜਾਂ ਅੱਗੇ ਵਾਸਤੇ ਚੰਗੇ ਉਮੀਦਵਾਰਾਂ ਦੀ ਤਿਆਰੀ ਕਰਨੀ ਅੱਜ ਦੀ ਸ਼ੁਕਰੀਆਵਾਦ ਨੂੰ ਤਾਲਬ ਕੀਤਾ ਕਾਲਤਖ ਸਾਹਿਬ ਨੇ ਇੱਥੇ ਜੋ ਗੱਤੀਆਂ ਹੋਈਆਂ ਨੇ ਜੋ ਗ੍ਰਾਹ ਕੀਤੇ ਨੇ ਉਹਨਾਂ ਦੇ ਸੰਬੰਧੀ ਸਮਝਦੇ ਆਪਾਂ ਸਰ ਨਹੀਂ ਚਲੋ ਜੀ ਉਹ ਤੇ ਉਹਨਾਂ ਦਾ ਇੰਟਰਨਲ ਮਾਮਲਾ ਵਾ ਉਹ ਜੋ ਕੀਤਾ ਜਾਂ ਉਹਨਾਂ ਨੇ ਜੋ ਜੱਡੇ ਵੱਡੇ ਗ੍ਰਾਹ ਕੀਤੇ ਮੇਰੇ ਖਿਆਲ ਆ ਕਿ ਉਹ ਕੌਮ ਨੇ ਉਹਨਾਂ ਨੂੰ ਉਹਦੀ ਸਜ਼ਾ ਵੈਸੇ ਹੀ ਦੇ ਰਹੇ ਕਿ ਉਹਨੂੰ ਰਕਾਰ ਦਿੱਤਾ ਇਸ ਕਰਕੇ ਅਸੀਂ ਅਕਾਲ ਤੱਕ ਦੇ ਬਹੁਤ ਉਹ ਸਾਡੇ ਵੱਲ ਇਸ ਤਰ੍ਹਾਂ ਕਾਰਪੈ ਜੋ ਉਹਨਾਂ ਦਾ ਫੈਸਲਾ ਠੀਕ ਹੈ ਬੰਦੀ ਸੀਂ ਦਾ ਦੀ ਰਹਾਈ ਨੂੰ ਲੈ ਕੇ ਤੁਹਾਡਾ ਕੀ ਕਦਰ ਹੈ ਅਸੀਂ ਜੀ ਹੁਣ ਨੇ ਵੀ ਮਾਨ ਸਿਕਾ ਮੇਰੀ ਗੱਲ ਚੱਲਦੀ ਸੀ ਜੀ ਮੈਂ ਐਮ ਐਚ ਐਮ ਸਾਹਿਬ ਤੋਂ ਟਾਈਮ ਲਵਾਂ ਹੋਮ ਮਿਨਿਸਟਰ ਤੋਂ ਤੇ ਸਾਡੇ ਤਿੰਨ ਮੁੱਦੇ ਮੇਨ ਹੈ ਤਿੰਨ ਮੁੱਦੇ ਮੇਨ ਹੈ ਵੀ ਮੈਂ ਉਹ ਤਿੰਨਾਂ ਦੀ ਗੱਲ ਚੱਕਾਂ ਉਹਨਾਂ ਕੋਲੇ ਇੱਕ ਤਾਂ ਬੰਦੀ ਸਿੰਘਾਂ ਦਾ ਇੱਕ ਦੂਜਾ ਕਿਸਾਨਿਆਂ ਦਾ ਐਮ ਐਸ ਪੀ ਦਾ ਐਮ ਐਸ ਪੀ ਵੀ ਬਿਲ ਪਾਸ ਕਰਕੇ ਹੋਵੇ ਜਿਹੜੇ 700 ਸਿੰਘ ਸ਼ਹੀਦ ਹੋਏ ਸੀ ਉਹਨਾਂ ਨੂੰ ਇੱਕ ਤਾਂ ਮੁਆਵਜ਼ਾ ਮਿਲੇ ਤੇ 700 ਦੇ 700 ਪਰਿਵਾਰਾਂ ਨੂੰ ਨੌਕਰੀ ਮਿਲੇ ਤੇ ਇੱਕ ਤੀਜਾ ਹੈ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੁੰਦੀ ਹੈ ਨਾ ਉਹਦੇ ਵਿੱਚ ਜਿਹੜੀ ਇੰਪ੍ਰਿਜ਼ਨਮੈਂਟ ਹੈ ਉਹ ਹੈ 3 ਸਾਲ 3 ਸਾਲ ਦੀ ਜੇ ਤੁਹਾਨੂੰ ਲੋਅਰ ਕੋਰਟ ਤੋਂ ਸਜ਼ਾ ਹੁੰਦੀ ਹੈ ਨਾ ਨਾਲ ਦੀ ਨਾਲ ਤੁਹਾਡੀ ਹਾਈ ਕੋਰਟ ਤੋਂ ਜ਼ਮਾਨਤ ਹੋ ਜਾਂਦੀ ਹੈ ਉਹਦੇ ਵਿੱਚ ਅਸੀਂ ਮਿਨਿਮਮ ਲਾਈਫ ਇੰਪ੍ਰਿਜ਼ਨਮੈਂਟ ਚਾਹੁੰਦੇ ਹਾਂ ਜੀ ਤਾਂ ਹੋਇਆ ਜੀ ਕੀ ਭਗਵੰਤਾਂ ਕੀ ਸੋਚ ਆਜੀ ਅਸੀਂ ਇਹ ਆ ਸਾਡੇ ਮਹਾਨ ਸੰਤ ਬਾਬਾਦਰ ਸਿੰਘ ਜੀ ਦਾ ਪਾਕ ਪੇਤਰਾ ਆ ਤੇ ਅਸੀਂ ਇਥੇ ਉਹਨਾਂ ਨੂੰ ਨਮਸਕਾਰ ਕਰਨ ਵਾਸਤੇ ਤੇ ਇਹ ਮਾਲਵੇ ਦੀਆਂ ਸੰਸਥਾ ਦਾ ਅਸੀਂ ਧੰਨਵਾਦ ਕਰਨ ਵਾਸਤੇ ਆਏ ਆ ਕਿ ਉਹਨਾਂ ਨੇ ਜਿਹੜੀ ਖਰੂਰ ਸਾਹਿਬ ਜਾਂ ਫਰੀਦਕੋਟ ਇਲੈਕਸ਼ਨ ਹੋਈ ਇਹ ਚ ਪੂਰੇ ਖਾਲੀ ਖਰੂਰ ਸਾਹਿਬ ਜਾਂ ਫਰੀਦਕੋਟ ਦੇ ਲੋਕਾਂ ਦਾ ਹਿੱਸਾ ਨਹੀਂ ਇਹ ਚ ਪੂਰੇ ਸਿੱਖ ਸੰਗਤ ਪੂਰੀ ਦੁਨੀਆ 'ਚ ਵਸਦੇ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਕਰਕੇ ਅਸੀਂ ਇਸ ਇਲਾਕੇ ਦੇ ਲੋਕਾਂ ਦਾ ਸੰਗਤਾਂ ਦਾ ਬਹੁਤ तहे ਦਿਲ ਤੋਂ ਧੰਨਵਾਦ ਕਰਨ ਵਾਸਤੇ ਆਏ ਕਿ ਉਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਸਾਡੀ ਕਾਮ ਦੀ ਬਹੁਤ ਚੜ੍ਹਦੀ ਕਲਾ ਦੀ ਉਹਨਾਂ ਨੇ ਬੜਾ ਤਨ ਮਨ ਨਾਲ ਯੋਗਦਾਨ ਪਾਇਆ ਇਸ ਕਰਕੇ ਅਸੀਂ ਬਹੁਤ तहे ਦਿਲ ਤੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਬਾਪੂ ਜੀ ਪਿਛਲੇ ਦਿਨੇ ਤੁਹਾਡੇ ਛੋਟੇ ਪੁੱਤਰ ਦੇ ਉੱਤੇ ਇੱਕ ਕੇਸ ਦਰਜ ਕੀਤਾ ਗਿਆ ਕਿੰਨੀ ਕਿਛਾਈ ਇਹ ਜੀ ਜਦੋਂ ਦੇਖੋ ਕਿ ਅਮਰਪਾਲ ਦੇ ਜਿਹੜਾ ਕੇਸ ਰਿਸਰਚ ਕੀਤਾ ਤੁਸੀਂ ਉਹ ਸਾਰੇ ਜਣ ਸਮਝਦੇ ਹੋ ਕਿ ਸੰਗਠਾ ਨੇ ਉਹਨੂੰ ਪਰਵਾਹ ਨਹੀਂ ਕੀਤਾ ਇਸੇ ਤਰ੍ਹਾਂ ਹਕੂਮਤ ਸਾਨੂੰ ਜਿਹੜਾ ਦਬਾ ਕੇ ਬਦਨਾਮ ਕਰਦੀ ਹੈ ਸਾਡਾ ਇਹ ਕੋਈ ਵੀ ਜਦੋਂ ਕੋਈ ਛੋਟ ਛੋਟੀ ਮੋਦੀ ਕੋਈ ਸਿੱਖ ਕੋਈ ਚੰਗਾ ਕੰਮ ਹੁੰਦਾ ਇਹ ਮੇਰੇ ਖਿਆਲ ਹੈ ਹਕੂਮਤਾਂ ਨੂੰ ਜਾਂ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ ਉਹ ਕਿਸੇ ਨਾ ਕਿਸੇ ਤਰੀਕੇ ਚ ਉਹ ੜਕਾ ਪਾਉਣਾ ਚਾਹੁੰਦੇ ਆ ਉਹ ਦੁਨੀਆ 'ਚ ਸਾਡੀ ਗੋਮਨ ਬਦਨਾਮ ਕਰਨਾ ਚਾਹੁੰਦੇ ਆ ਇਸ ਕਰਕੇ ਮੇਰੇ ਖਿਆਲ ਹੈ ਕਿ ਉਹ ਤੁਸੀਂ ਸਾਰੇ ਜਣੇ ਸਮਝਦੇ ਹੋ ਕਿ ਬਸ ਰਟਾਇਰਡ ਜੱਜ ਤੋਂ ਇਨਕੁਆਇਰੀ ਡਿਮਾਂਡ ਕਰਦੇ ਆ ਬਾਪੂ ਕਿਸ ਤਰ੍ਹਾਂ ਵੇਖਦੇ ਹੋ ਕਿ ਅੱਖਾਂ ਦੇਖਿਆਦਾ ਜਦੋਂ ਕੋਈ ਚੁਣਿੰਦਾ ਹੋ ਜਾਂਦਾ ਐਮਪੀ ਬਣ ਜਾਂਦਾ ਜਾਂ ਐਮਐਲਏ ਬਣ ਜਾਂਦਾ ਤਾਂ ਉਹ ਜਿਹਨਾਂ ਦੇ ਵਿੱਚੋਂ ਰਿਹਾ ਹੋ ਜਾਂਦੇ ਨੇ ਪਰ ਭਾਈ ਅੰਮ੍ਰਿਤਪਾਲ ਸਿੰਘ ਉਹਦਾ ਬੜੀ ਮੁਸ਼ਕਲ ਦੇ ਨਾਲ ਹੀ ਸੋਚ ਚਕਾਈ ਸੀ ਤੇ ਹੁਣ ਵੀ ਉਹਨਾਂ ਨੇ ਸਮਾਂ ਮੰਗਿਆ ਇਹ ਇਹ ਦੇਖੋ ਜੀ ਇਹ ਹਕੂਮਤ ਦੀ ਬਹੁਤ ਧੱਕੇਸ਼ਾਈ ਹੈ ਸਾਡੇ ਜਿਹੜੇ ਘੱਟ ਗਿਣਤੀ ਕੋਮਾ ਨਾਲ ਇਹ ਜਿਹੜਾ ਇੱਕ ਬਹੁਤ ਵੱਡਾ ਧੱਕਾ ਵਾਕੇ ਇਹ ਜੋ ਵੀ ਉਹਨਾਂ ਨੇ ਉਹਨਾਂ ਤੇ ਝੂਠੇ ਕੇਸ ਪਹਿਲਾਂ ਬਣਾਏ ਸੀ ਇਹ ਸੰਗਤਾਂ ਨੇ ਉਹ ਇਹ ਅਕਰੂ ਸਰਬ ਦੀ ਇਲੈਕਸ਼ਨ ਚ ਬਹੁਤ ਵੱਡਾ ਫਤਵਾ ਦੇ ਕੇ ਉਹਨਾਂ ਰਕਾਰ ਦਿੱਤਾ ਕਿ ਉਹਨਾਂ ਉਹ ਲੋਕ ਉਹਨੂੰ ਕਿੰਨਾ ਪਿਆਰ ਕਰਦੇ ਆ ਜਿਹਨੂੰ ਤੁਸੀਂ ਪੂਰੀ ਦੁਨੀਆ ਚ ਬਦਨਾਮ ਕਰਨ ਦੀ ਆਤਵਾਦੀ ਵਖਵਾਦੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਲੋਕ ਉਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੇ ਲੋਕਾਂ ਦੇ ਉਹ ਹਰਮਨ ਪਿਆਰੇ ਆ ਉਹ ਅੱਜ ਵੀ ਉਹਨਾਂ ਦਾ ਦਿਨੋ ਦਿਨ ਪਿਆਰ ਵੱਧ ਰਿਹਾ ਇਸ ਕਰਕੇ ਸਰਕਾਰ ਨੂੰ ਮੇਰੇ ਖਿਆਲ ਹੈ ਕਿ ਜੇ ਲੋਕਤੰਤਰੀ ਕਦਰਾਂ ਕੀਮਤਾਂ ਨੂੰ ਸਮਝਦੇ ਹੋਏ ਉਹਨਾਂ ਨੂੰ ਇਹ ਲੋਕਾਂ ਦੇ ਤਿਹੇ ਦਾ ਸਕਾਰ ਕਰਦੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਬ ਉਹਨਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਇਸ ਕਰਕੇ ਮੇਰਾ ਖਿਆਲ ਹੈ ਕਿ ਕਾਨੂੰਨ ਦਾ ਜਿਹੜਾ ਦੁਜਿਆਂ ਨੂੰ ਪਾਠ ਪੜਾਉਣ ਵਾਲੇ ਕਾਨੂੰਨ ਦਾ ਆਪ ਹੀ ਮਜ਼ਾਕ ਬਣਾ ਰਹੇ ਆ ਕਾਨੂੰਨ ਦੀਆਂ ਧੱਡੀਆਂ ਡਾਰ ਰਹੇ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਸਰਕਾਰ ਡਰੀ ਹੋਈ ਹੈ ਜੀ ਇਹ ਸਰਕਾਰ ਦਾ ਡਰ ਲਾ ਲਓ ਜਾਂ ਉਹਦੇ ਮਤਲਬ ਧੱਕੇਸ਼ਾਹੀ ਲਾ ਲਓ ਇਹ ਸਾਰੀਆਂ ਚੀਜ਼ਾਂ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਇਸ ਚੀਜ਼ ਦਾ ਵੀ ਡਰ ਹੈ ਕਿ ਉਹ ਜਿਹੜੇ ਉਹ ਜੇਲ੍ਹ ਚ ਰਹਿੰਦੇ ਹੋયાਵੇਂ ਉਹਨਾਂ ਨੇ ਏਡੀ ਵੱਡੇ ਮਾਰਜਨ ਨਾਲ ਇਹਨਾਂ ਲੋਕਾਂ ਦਾ ਪਿਆਰ ਹਾਸਲ ਕੀਤਾ ਚਾਹੇ ਦੁਬਾਰਾ ਆ ਕੇ ਇਹਨਾਂ ਨੂੰ ਵੀ ਜਿਹੜੇ ਪੁਰਾਣੇ ਸਾਡੇ ਹੈਗੇ ਕੁਝ ਲੀਡਰਸ਼ਿਪ ਵੀ ਉਹਨਾਂ ਨੂੰ ਵੀ ਸ਼ਾਇਦ ਖਤਰਾ ਲੱਗਦਾ ਹੈ ਕਿ ਇਹ ਚੀਜ਼ ਸ਼ਾਇਦ ਉਹ ਲੋਕਾਂ 'ਚ ਉਹਨਾਂ ਦੀ ਹਰਮਨ ਪਿਆਰਤਾ ਜਾਂਦੀ ਹੈ ਕਿ ਲੋਕ ਸਾਨੂੰ ਸ਼ਾਇਦ ਪ੍ਰਵਾਨ ਕਰਨਾ ਵੀ ਛੱਡ ਗਏ ਹੁਣ ਜਿਹੜਾ ਅਕਾਲੀ ਦਲ ਦੀ ਜਾਂ ਸਥਿਤੀ ਜਿੱਦਾਂ ਦੀ ਹੋ ਚੁੱਕੀ ਹੈ ਕਿ ਲੋਕਾਂ ਦਾ ਰਾਜਨੀਤਿਕ ਲੋਕਾਂ ਤੇ ਵਿਸ਼ਵਾਸ ਨਹੀਂ ਰਹਿ ਗਿਆ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰਿਆਂ ਨੂੰ ਇਹਨਾਂ ਨੂੰ ਜਾਂ ਸਰਕਾਰ ਤੇ ਵੀ ਹੁਣ ਦੇਖੋ 2 2.5 ਸਾਲ ਚ ਲੋਕਾਂ ਦਾ ਮੋਹ ਭੰਗ ਹੋ ਗਿਆ ਇਸ ਕਰਕੇ ਇਹਨਾਂ ਨੂੰ ਚਾਹੀਦਾ ਕਿ ਲੋਕਾਂ ਦੇ ਝੂਠੇ ਪਰਚੇ ਜਾਂ ਇਹੋ ਜਿਹੇ ਕੰਮ ਕਰਨ ਵਾਲੋਂ ਲੋਕਾਂ ਦਾ ਕੰਮ ਕਰਨ ਤੇ ਲੋਕਾਂ ਨੂੰ ਇਨਸਾਫ ਦੇਣ ਤੇ ਮੇਰਾ ਖਿਆਲ ਹੈ ਕਿ ਜੋ ਬੰਦੀ ਸਿੰਘਾਂ ਦਾ ਮਾਮਲਾ ਬਾ ਜਾਂ ਹੋਰ ਜਿਹੜੇ ਮਾਮਲੇ ਉਧਰ ਧਿਆਨ ਦੇ ਕੇ ਸਾਡੀ ਕੌਮ ਨੂੰ ਇਨਸਾਫ ਦੋਣ ਤੇ ਇਹ ਲੋਕ ਲੋਕਾਂ 'ਚ ਫੇਰ ਥੋੜੀ ਬੋਤੀ ਇਹਨਾਂ ਦੀ ਪ੍ਰਵਾਨਤਾ ਬਣੀ ਰਹਿ ਸਕਦੀ ਜੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਪਰ ਚੇਤਨਜ ਕਰਕੇ ਇਹ ਇਹੋ ਜੀਆਂ ਚੀਜ਼ਾਂ ਕਰਕੇ ਮੇਰੇ ਖਿਆਲ ਹੈ ਕਿ ਇਹ ਇਹ ਆਪਣੇ ਸਥਾਨ ਨਹੀਂ ਬਣਾ ਸਕਣਗੇ ਇਹ ਲੋਕਾਂ 'ਚ ਹੋ ਰਹੀ ਇਹਨਾਂ ਦੇ ਪ੍ਰਤੀ ਨਫਰਤ ਵਧਦੀ ਜਾ ਰਹੀ ਕਿਸ ਤਰ੍ਹਾਂ ਦੇ ਸੀਐਮ ਸੀਐਮ ਨੂੰ ਆਪ ਜਾ ਕੇ ਜਲੰਧਰ ਜੀਮ ਨਹੀਂ ਚੋਣ ਲੜਾਣੀ ਪੈ ਰਹੀ ਹੈ ਨਹੀਂ ਚਲੋ ਇਹ ਚੀਜ਼ ਹੈ ਕਿ ਮਤਲਬ ਇਹ ਇਹ ਜਿਹੜੇ ਇਹ ਇਹ ਚੀਜ਼ਾਂ ਉਹ ਤੇ ਉਹਨਾਂ ਦਾ ਪਰਸਨ ਦਾ ਮਾਮਲਾ ਉਹ ਲੜਨਾ ਪਰ ਮੇਰੇ ਖਿਆਲ ਹੈ ਕਿ ਉਹ ਉਹਨਾਂ ਨੂੰ ਜਿਹੜੇ ਪੂਰੀ ਪੂਰੇ ਪੰਜਾਬ ਦਾ ਧਿਆਨ ਰੱਖਣਾ ਚਾਹੀਦਾ ਇੱਕ ਇੱਕ ਸੀਟ ਤੇ ਇਹਨਾਂ 'ਚ ਜ਼ੋਰ ਲਾਉਣ ਦੀ ਲੋੜ ਨਹੀਂ ਜਿਸ ਤਰ੍ਹਾਂ ਕੰਮ ਕੀਤਾ ਐਮਪੀ ਸਾਹਿਬ ਖਾਲਸਾ ਦੀ ਨਹੀਂ ਰੱਖੀ ਜੋਗੀ ਅਸੀਂ ਜੀ ਸਾਡਾ ਨਾ ਮੇਰਾ ਆਪਣਾ ਸੋਚਣਾ ਇਹ ਹੈ ਬਈ ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲੈ ਕੇ ਆਈਏ ਉਹਦੇ ਵਿੱਚ ਹੀ ਆਪਣਾ ਖਾਲਸਾਪਨ ਆ ਜਾਊਗਾ ਵਿੱਚ ਉਹਦੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਉਹਦੇ ਵਿੱਚ ਸਾਰਿਆਂ ਨੂੰ ਬਰਾਬਰ ਸੀ ਸਾਰਿਆਂ ਵਾਸਤੇ ਉਹਦੇ ਵਿੱਚ ਕੋਈ ਭੇਦਭਾਵ ਨਹੀਂ ਸੀ ਮੁਸਲਮਾਨਾਂ ਨੂੰ ਆਪਣੇ ਸਥਾਨ ਮਿਲੇ ਹੋਏ ਸੀ ਹਿੰਦੂਆਂ ਨੂੰ ਵਪਾਰ ਦਾ ਮਿਲਿਆ ਹੋਇਆ ਸੀ ਮਤਲਬ ਸਾਰੇ ਬਰਾਬਰ ਸੀ ਮੈਂ ਵੀ ਇਹੀ ਚਾਹਨਾ ਵੀ ਜਿਵੇਂ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੀ ਦੁਆਰਾ ਆਵੇ ਤਾਂ ਕਿ ਜੋ ਆਪਾਂ ਫੇਰ ਸਾਰੇ ਇਕੱਠੇ ਹੋ ਕੇ ਰਹਿ ਸਕੀਏ ਅਸੀਂ ਖਾਲਸਾਣ ਦੀ ਜਿਹੜੀ ਗੱਲ ਹੈ ਅਸੀਂ ਜਿਹੜਾ ਦੌਰ ਨਿਕਲੇ ਆ ਪੰਜਾਬ ਦਾ ਮੈਂ ਉਹਦੇ ਹੱਕ 'ਚ ਨਹੀਂ ਐ ਮੈਂ ਇਹ ਚਾਹੁੰਦਾ ਵੀ ਕਿਸੇ ਵੀ ਗੱਲ ਦਾ ਨਾ ਹੱਲ ਆਖਰ ਤਾਂ ਟੇਬਲ ਤੇ ਬਹਿ ਕੇ ਹੀ ਹੋਣਾ ਹੈ ਟੇਬਲ ਟਾਕ ਨਾਲ ਹੀ ਹੋਣਾ ਹੈ ਬਈ ਆਪਾਂ ਕੋਈ ਵੀ ਆਪਣੀ ਜੇ ਗੱਲ ਮਨਾਉਣੀ ਹੈ ਜਾਂ ਕੋਈ ਵੀ ਗੱਲ ਹੈ ਆਪਾਂ ਟੇਬਲ ਟਾਕ ਦੇ ਵਿੱਚ ਮੈਂ ਜ਼ਿਆਦਾ ਵਿਸ਼ਵਾਸ ਰੱਖਦਾ ਐਮਬੀ ਸਾਹਿਬ ਕੀ ਕਿਹਦਾ ਸਮਰਥਨ ਕਰੋਗੇ ਆਜ਼ਾਦ ਦਿੱਤੇ ਹੋ ਕਾਂਗਰਸ ਪਾਰਟੀ ਦਾ ਜਾਂ ਬੀਜੇਪੀ ਦਾ ਆਜ਼ਾਦ ਹੀ ਰਾਵਾਂਗੇ ਜੀ ਸੱਚ ਚਾਰ ਹਲਕਿਆਂ ਦੀ ਚੋਣ ਹੋਣੀ ਹੈ ਵਿਧਾਨ ਸਭਾ ਹਾਂਜੀ ਮਤਲਬ ਸੰਗਤ ਉਹਨੇ سپورਟ ਦਿੱਤੀ ਆ ਪਾਦਵਾ ਦਿੱਤਾ ਤੁਹਾਡੇ ਹੱਥ 'ਚ ਹਾਂਜੀ ਭਾਈ ਅਮਰਪਾਲ ਸਿੰਘ ਜਰਾ ਵੀ ਗੱਲ ਨਹੀਂ ਹੋਊਗਾ ਕੋਈ ਦੀ ਅੱਗੇ 4 ਵਿਧਾਨ ਸਭਾ ਹਲਕਿਆਂ ਚੋਣ ਲੜਨ ਦਾ ਕੀ ਪਲਾਨ ਹੈ ਸਾਡੇ ਹਲੇ ਕੋਈ ਪਲਾਨ ਨਹੀਂ ਜੋ ਬਾਪੂ ਜੀ ਕਹਿਣਗੇ ਅਸੀਂ ਉਵੇਂ ਕਰਾਂ ਉਹਨਾਂ ਨਾਲ ਸਾਡੀ ਇਸ ਵਿਸ਼ੇ ਤੇ ਗੱਲ ਹੋਈ ਸੀ ਉਹ ਜਿਵੇਂ ਚੋਣ ਚ ਭਾਗ ਲੈਣਾ ਨਹੀਂ ਚਾਹ ਰਹੇ ਪਰ ਫਿਰ ਵੀ ਸਮੇਂ ਦੇ ਹਾਲਾਤ ਨਾਲ ਜੇ ਕੋਈ ਜ਼ਰੂਰਤ ਸਮਝੀ ਜਾਊਗੀ ਜਾਂ ਸੰਤਾ ਸਮਝਣ ਗਿਆ ਤਾਂ ਫਿਰ ਕੋਈ ਉਸ ਟਾਈਮ ਤੇ ਫੈਸਲਾ ਲਿਆ ਜਾਏ ਐਸਜੀਪੀਸੀ ਬਾਰੇ ਕੋਈ ਗੱਲ ਹੋਈ ਸੀ ਐਸਜੀਪੀਸੀ ਬਾਰੇ ਉਹਨਾਂ ਨੇ ਕਿਹਾ ਕਿ ਅਸੀਂ ਇਲੈਕਸ਼ਨ ਵੀ ਲੜਾਂਗੇ ਤੇ ਬਾਕੀ ਅਸੀਂ ਸੰਗਤਾਂ ਨੂੰ ਪੂਰੇ ਜ਼ੋਰ ਤੁਹਾਡੇ ਆਦੀਆ ਬਰਾਇਮ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਬਣਾਉਣ ਤੇ ਇਹਦੇ ਵਾਸਤੇ ਜੋ ਸਿੱਖਾ ਦੀ ਮਿੰਨੀ ਪਾਰਲੀਮੈਂਟ ਹੈ ਇਹਦੇ ਵਾਸਤੇ ਸਾਡੇ ਸਿੱਖਾਂ ਦਾ ਬਹੁਤ ਧਿਆਨ ਘਟਿਆ ਇਧਰ ਸਾਨੂੰ ਸਾਰਿਆਂ ਨੂੰ ਧਿਆਨ ਦੇ ਕੇ ਆਪੋ ਆਪਣੇ ਜ਼ਿੰਮੇਵਾਰੀ ਸਮਝ ਕੇ ਵੋਟਾਂ ਬਣਾਉਣੀਆਂ ਜਾਂ ਅੱਗੇ ਵਾਸਤੇ ਚੰਗੇ ਉਮੀਦਵਾਰਾਂ ਦੀ ਤਿਆਰੀ ਕਰਨੀ ਅੱਜ ਦਾ ਸੁਖਵੀਰ ਬਾਦਲ ਨੂੰ ਤਾਲਬ ਕੀਤਾ ਕਾਲਤਾਖਬ ਸਾਹਿਬ ਨੇ ਪਿੱਛੇ ਜੋ ਗਲਤੀਆਂ ਹੋਈਆਂ ਨੇ ਜੋ ਗ੍ਰਾਹ ਕੀਤੀ ਨੇ ਉਹਨਾਂ ਦੇ ਸ਼ੰਕੀ ਸਾਹਮਣੇ ਆਪਾਂ ਸਰ ਨਹੀਂ ਚਲੋ ਜੀ ਉਹ ਤੇ ਉਹਨਾਂ ਦਾ ਇੰਟਰਨਲ ਮਾਮਲਾ ਵਾ ਉਹ ਜੋ ਕੀਤਾ ਜਾਂ ਉਹਨਾਂ ਨੇ ਜੋ ਜੱਡੇ ਵੱਡੇ ਗਰਾਹ ਕੀਤੇ ਮੇਰਾ ਖਿਆਲ ਹੈ ਕਿ ਉਹ ਕੌਮ ਨੇ ਉਹਨਾਂ ਨੂੰ ਉਹਦੀ ਸਜ਼ਾ ਵੈਸੇ ਹੀ ਦੇ ਰਏ ਕਿ ਉਹ ਉਹਨਾਂ ਰਕਾਰ ਦਿੱਤਾ ਇਸ ਕਰਕੇ ਅਸੀਂ ਅਕਾਲ ਤੱਕ ਦੇ ਬਹੁਤ ਉਹ ਸਾਡੇ ਵੱਲੀ ਤਗੜ ਕਾਰ ਹੈ ਜੋ ਉਹਨਾਂ ਦਾ ਫੈਸਲਾ ਠੀਕ ਹੈ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੁਹਾਡਾ ਕੀ ਕਦਰ ਹੈ ਅਸੀਂ ਜੀ ਹੁਣ ਮੇਰੀ ਮਨ ਸੀਗਾ ਮੇਰੀ ਗੱਲ ਚੱਲਦੀ ਸੀ ਵੀ ਮੈਂ ਐਚਐਮ ਸਾਹਿਬ ਤੋਂ ਟਾਈਮ ਲਵਾਂ ਹੋਮ ਮਿਨਿਸਟਰ ਤੋਂ ਤੇ ਸਾਡੇ ਤਿੰਨ ਮੁੱਦੇ ਮੇਨ ਤੇ ਨੁ મુદ્ਦੇ ਮੇਨ ਹੈ ਵੀ ਮੈਂ ਉਹ ਤਿੰਨਾਂ ਦੀ ਗੱਲ ਚੱਕਾ ਉਹਨਾਂ ਕੋਲੇ ਇੱਕ ਤਾਂ ਬੰਦੀ ਸਿੰਘਾਂ ਦਾ ਇੱਕ ਦੂਜਾ ਕਿਸਾਨਿਆਂ ਦਾ ਐਮਐਸਪੀ ਦਾ ਐਮਐਸਪੀ ਵੀ ਬਿੱਲ ਪਾਸ ਕਰਕੇ ਹੋਵੇ ਜਿਹੜੇ 700 ਸਿੰਘ ਸ਼ਹੀਦ ਹੋਏ ਸੀ ਉਹਨਾਂ ਨੂੰ ਇੱਕ ਤਾਂ ਮੁਆਵਜ਼ਾ ਮਿਲੇ ਤੇ 700 ਦੇ 700 ਪਰਿਵਾਰਾਂ ਨੂੰ ਨੌਕਰੀ ਮਿਲੇ ਤੇ ਇੱਕ ਤੀਜਾ ਹੈ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੁੰਦੀ ਹੈ ਨਾ ਉਹਦੇ ਵਿੱਚ ਜਿਹੜੀ ਇੰਪ੍ਰਿਜ਼ਨਮੈਂਟ ਹੈ ਉਹ ਹੈ 3 ਸਾਲ 3 ਸਾਲ ਦੀ ਜੇ ਤੁਹਾਨੂੰ ਲੋਅਰ ਕੋਰਟ ਚ ਸਜ਼ਾ ਹੁੰਦੀ ਹੈ ਨਾ ਨਾਲ ਦੀ ਨਾਲ ਤੁਹਾਡੀ ਹਾਈ ਕੋਰਟ ਤੋਂ ਜ਼ਮਾਨਤ ਹੋ ਜਾਂਦੀ ਹੈ ਉਹਦੇ ਵਿੱਚ ਅਸੀਂ ਮਿਨਿਮਮ ਲਾਈਫ ਇੰਪ੍ਰਿਜ਼ਨਮੈਂਟ ਚਾਹੁੰਦੇ ਹਾਂ ਜੀ ਤਾਂ ਨਾ ਹੋ ਕੀ ਬੋਲਣਾ ਅੱਜ ਜਿਹੜੀ ਸਾਡੇ ਬਾਬਾ ਸੰਤੋ ਬਾਬਾ ਬਾਤਰ ਸਿੰਘ ਜੀ ਦਾ ਪਤਿ ਪਾਕ ਪੇਤਰਾ ਆਇਆ ਕਿ ਅਸੀਂ ਇੱਥੇ ਉਹਨਾਂ ਨੂੰ ਨਮਸਕਾਰ ਕਰਨ ਵਾਸਤੇ ਤੇ ਇਹ ਮਾਲਵੇ ਦੀਆਂ ਸੰਸਥਾਵਾਂ ਦਾ ਅਸੀਂ ਧੰਨਵਾਦ ਕਰਨ ਵਾਸਤੇ ਆਏ ਆ ਕਿ ਉਹਨਾਂ ਨੇ ਜਿਹੜੀ ਖਰੂਰ ਸਾਹਿਬ ਜਾਂ ਫਰੀਦਕੋਟ ਇਲੈਕਸ਼ਨ ਹੋਈ ਇਹ ਚ ਪੂਰੇ ਖਾਲੀ ਖਰੂਰ ਸਾਹਿਬ ਜਾਂ ਫਰੀਦਕੋਟ ਦੇ ਲੋਕਾਂ ਦਾ ਹਿੱਸਾ ਨਹੀਂ ਇਹ ਚ ਪੂਰੇ ਸਿੱਖ ਸੰਗਤ ਪੂਰੀ ਦੁਨੀਆ 'ਚ ਵੱਸਦੇ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਕਰਕੇ ਅਸੀਂ ਇਸ ਇਲਾਕੇ ਦੇ ਲੋਕਾਂ ਦਾ ਸੰਗਤਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਨ ਵਾਸਤੇ ਆਏ ਕਿ ਉਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਸਾਡੀ ਕਾਮ ਦੀ ਬਹੁਤ ਚੜ੍ਹਦੀ ਕਲਾ ਦੀ ਉਹਨਾਂ ਨੇ ਬੜਾ ਤਨਮਨ ਨਾਲ ਜੀ ਉਹਨਾਂ ਪਾਇਆ ਇਸ ਕਰਕੇ ਤੁਹਾਨੂੰ ਬਤਾਇਆ 1.3 ਤੋਹਰ ਕਰਨ ਵਾਸਤੇ ਬਾਪੂ ਜੀ ਪਿਛਲੇ ਦਿਨੀ ਤੁਹਾਡੇ ਛੋਟੇ ਪੁੱਤਰ ਦੇ ਉੱਤੇ ਇੱਕ ਕੇਸ ਦਰਜ ਕੀਤਾ ਗਿਆ ਕਿੰਨੇ ਕਿਚਾਈ ਇਹ ਜਿਦੋਂ ਦੇਖੋ ਕਿ ਅਮਰਪਾਲ ਦੇ ਜਿਹੜਾ ਕੇਸ ਰਿਸਰਚ ਕੀਤਾ ਤੁਸੀਂ ਉਹ ਸਾਰੇ ਜਣ ਸਮਝਦੇ ਹੋ ਕਿ ਸੰਗਠਾ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ ਇਸੇ ਤਰ੍ਹਾਂ ਹਕੂਮਤ ਸਾਨੂੰ ਜਿਹੜਾ ਦਬਾ ਕੇ ਬਦਨਾਮ ਕਰਨ ਦਾ ਸਾਜਸ਼ਾ ਹੈ ਇਹ ਕੋਈ ਵੀ ਜਦੋਂ ਕੋਈ ਛੋਟ ਛੋਟੀ ਮੋਢੀ ਕੋਈ ਸਿੱਖ ਕੋਈ ਚੰਗਾ ਕੰਮ ਹੁੰਦਾ ਇਹ ਮੇਰੇ ਖਿਆਲ ਅਕੂਮਤਾਂ ਨੂੰ ਜਾਂ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ ਉਹ ਕਿਸੇ ਨਾ ਕਿਸੇ ਤਰੀਕੇ ਜੋ ੜਕਾ ਪਾਉਣਾ ਚਾਹੁੰਦੇ ਆ ਉਹ ਦੁਨੀਆ 'ਚ ਸਾਡੀ ਕੌਮ ਨੂੰ ਬਦਨਾਮ ਕਰਨਾ ਚਾਹੁੰਦੇ ਆ ਇਸ ਕਰਕੇ ਮੇਰੇ ਖਿਆਲ ਹੈ ਕਿ ਉਹ ਤੁਸੀਂ ਸਾਰੇ ਜਣੇ ਸਮਝਦੇ ਹੋ ਟਾਇਰਡ ਜੱਜ ਤੋਂ ਇਨਕੁਆਇਰੀ ਡਿਮਾਂਡ ਕਰਦੇ ਆ ਬਾਪੂ ਕਿਸ ਤਰ੍ਹਾਂ ਵੇਖਦਾ ਕਰਕੇ ਅੱਖਾਂ ਦੇਖਿਆ ਜਦੋਂ ਕੋਈ ਝੋਨਿੰਦਾ ਹੋ ਜਾਂਦਾ